ਬਹੁਤ ਬਹੁਤ ਜ਼ਿਆਦਾ ਪਾਣੀ, ਇੰਨਾ ਕੁ ਪਾਣੀ ਤੁਹਾਨੂੰ ਦੱਸ ਹੀ ਨਹੀਂ ਸਕਦਾ। ਤੀਹ ਹਜ਼ਾਰ ਏਕੜ ਸਾਡੀ ਬਾਸਮਤੀ ਜਿਹੜੀ ਸਭ ਤੋਂ ਟੌਪ ਦੀ ਗਿਆਰਾਂ ਇੱਕੀ ਸਭ ਤੋਂ ਵਧੀਆ ਬਾਸਮਤੀ ਨਾਲੇ 'ਚ ਹੁੰਦੀ ਹੈ, ਸਭ ਬਰਬਾਦ ਹੋ ਗਈ। ਹੁਣ ਆਉਣ ਵਾਲੇ ਸਾਡੇ ਦਸਾਂ ਦਿਨਾਂ ਨੂੰ
ਇਹ ਤਾਂ ਇਹ ਤੋਂ ਮਗਰੋਂ ਇਹ ਤੋਂ ਮਗਰੋਂ ਵੱਡਾ ਚੈਲੰਜ ਆਊਗਾ ਜਦੋਂ ਪਾਣੀ ਲੱਥੂਗਾ।
ਚਲੋ, ਕਈ ਥਾਵਾਂ ਤੇ ਲੋਕਾਂ ਨੇ ਡੰਗਰਾਂ ਦੇ ਸੰਗਲ ਖੋਲ ਤੇ ਆਪ ਹੀ ਖੋਲ੍ਹਣੇ ਪਏ, ਮੂੰਹ ਪਾਣੀ ਪੈ ਗਿਆ, ਡੰਗਰ ਡੁੱਬਣ ਡੈ ਪਏ, ਲੋਕਾਂ ਨੇ ਖੋਲ ਤੇ ਪਾਕਿਸਤਾਨ ਚਲ ਗਏ ਬੜੇ ਡੰਗਰ ਰੁੜ ਕੇ।
ਖੋਲਣੇ ਪਏ ਜਦੋਂ ਮੂੰਹ ਪਾਣੀ ਪਿਆ ਤੇ ਫਿਰ ਗਾਈਆਂ ਚਾਰ ਮਿਸਿੰਗ ਹੈ ਜੀ, ਇੱਕ ਲੱਭੀ ਆਈ ਤੁਸੀਂ ਤੋਂ, ਤਿੰਨ ਮਿਸਿੰਗ ਹੈ ਹੋਰ।
ਤਿੰਨ ਮਿਸਿੰਗ ਆ।
ਹਾਂ, ਤੇਈ ਲੱਖ ਚੌਵੀ ਲੱਖ ਰੁਪਏ ਲਾਇਆ, ਸਾਰਾ ਰੁੜ ਗਿਆ।
ਸੈੱਟ ਸਾਰਾ ਰੁੜ ਗਿਆ ਜੀ।
ਤੇ ਅੱਜ ਤਕਰੀਬਨ ਹਫਤਾ ਹੋ ਗਿਆ ਜਦ ਪਾਣੀ ਦੀ ਮਾਰ ਹੈ ਜਿਹੜੀ ਉਹ ਪਈ ਹੈ। ਤਕਰੀਬਨ ਬਾਰਾਂ ਬਾਰਾਂ ਚੌਦਾਂ ਚੌਦਾਂ ਫੁੱਟ ਤੱਕ ਪਾਣੀ ਚੜ ਗਿਆ ਸੀਗਾ। ਲੋਕਾਂ ਨੇ ਬੜੀ ਹਿੰਮਤ ਕੀਤੀ, ਸਰਕਾਰ ਦਾ ਸਹਿਯੋਗ ਰਿਹਾ। ਧਾਲੀਵਾਲ ਸਾਹਿਬ ਖੁਦ ਆਪ, ਕਿਉਂਕਿ ਇਹਨਾਂ ਦਾ ਹਲਕਾ ਪੈਂਦਾ, ਆਪ ਗਰਾਊਂਡ ਦੇ ਉੱਪਰ ਰਹੇ।
ਧੁੱਸੀ ਬੰਨ੍ਹ ਜਿਹੜਾ ਸੀਗਾ ਇਹ ਟੁੱਟ ਗਿਆ ਪਿਛਲੇ ਦਿਨੀ ਔਰ ਕਾਫੀ ਨੁਕਸਾਨ ਇੱਧਰ ਦੇ ਪਿੰਡਾਂ ਦਾ ਜਿਹੜਾ ਉਹ ਹੋਇਆ। ਅਸੀਂ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਹਾਂ। ਜਿੱਥੇ ਜਿੱਥੇ ਵੀ ਕੋਈ ਸਮਾਨ ਦੀ, ਚਾਰੇ ਦੀ, ਚੋਕਰ ਦੀ ਜਿੱਥੇ ਲੋੜ ਪੈਂਦੀ ਆ, ਉੱਥੇ ਅਸੀਂ ਪੁੱਜਦਾ ਜਿਹੜਾ ਆ ਉਹ ਕਰ ਰਹੇ ਹਾਂ।
ਨੁਕਸਾਨ ਬੇਸ਼ੱਕ ਬਹੁਤ ਹੋਇਆ, ਪਰ ਕਿਉਂਕਿ ਇਸ ਵਾਰੀ ਪਾਣੀ ਇੰਨਾ ਹੈ ਕਿ ਮੀਂਹਾਂ ਨੇ ਵੀ ਸਾਰੇ ਰਿਕਾਰਡ ਤੋੜਤੇ, ਪਿੱਛੋਂ ਜਿਹੜਾ ਪਾਣੀ ਆਇਆ ਉਹਨੇ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਬੜੀ ਤਬਾਹੀ ਹੈ ਜਿਹੜੀ ਉਹ ਮਚਾਈ ਹੈ। ਪੰਜਾਬ ਸਰਕਾਰ ਉਹਨਾਂ ਇਫੈਕਟਡ ਪਰਿਵਾਰਾਂ ਦੇ ਨਾਲ, ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਸੋ ਇਹ ਸਾਰੀਆਂ ਦਾ ਜਿਵੇਂ ਜਿਵੇਂ ਪਾਣੀ ਘਟੇਗਾ ਗਰਦੌਰੀਆਂ ਵੀ ਹੋਣਗੀਆਂ ਔਰ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਇਸ ਮੁਸ਼ਕਲ ਦੀ ਘੜੀ, ਕਿਉਂਕਿ ਲੋਕਾਂ ਦੀ ਬਣਾਈ ਹੋਈ ਸਰਕਾਰ ਹੈ।
ਕੁਦਰਤੀ ਆਫਤ ਦਾ ਸਮਾਂ ਹੈ, ਸਾਰੇ ਆਪਾਂ ਇਕੱਠੇ ਹੋ ਕੇ ਰਲ ਕੇ ਹੰਭਲਾ ਮਾਰੀਏ। ਇਹਦੇ ਜਿਹੜੇ ਪ੍ਰਭਾਵ ਨੇ ਇਸ ਆਫਤ ਦੇ, ਇਹ ਤੋਂ ਆਪਾਂ ਪ੍ਰਭਾਵਾਂ ਨੂੰ ਹੁਣ ਘੱਟ ਕਰੀਏ।